ਤਾਂ ਪੰਜਾਬ ਦੇ ਵਿੱਚ ਹੋਈਆਂ ਨਗਰ ਨਿਗਮ ਚੋਣਾਂ ਤੋਂ ਬਾਅਦ ਆਮ ਆਦਮੀ ਪਾਰਟੀ ਨੇ ਪਟਿਆਲਾ ਦੇ ਵਿੱਚ ਆਪਣਾ ਪਹਿਲਾ ਮੇਅਰ ਬਣਾ ਦਿੱਤਾ ਹੈ। ਸੋ ਦੱਸ ਦਈਏ ਕਿ ਪਟਿਆਲਾ ਪਹੁੰਚੇ ਆਮ ਆਦਮੀ ਪਾਰਟੀ ਦੇ ਪੰਜਾਬ ਪ੍ਰਧਾਨ ਅਮਨ ਅਰੋੜਾ ਅਤੇ ਹੋਰ ਆਗੂਆਂ ਦੀ ਮੌਜੂਦਗੀ ਦੇ ਵਿੱਚ ਕੁੰਦਨ ਗੋਗੀਆ ਨੂੰ ਸਰਬਸੰਮਤੀ ਦੇ ਨਾਲ ਪਟਿਆਲਾ ਦਾ ਮੇਅਰ ਚੁਣਿਆ ਗਿਆ। ਇਸ ਤੋਂ ਇਲਾਵਾ ਹਰਿੰਦਰ ਕੋਹਲੀ ਅਤੇ ਜਗਦੀਪ ਜੱਗਾ ਡਿਪਟੀ ਮੇਅਰ ਚੁਣੇ ਗਏ ਨੇ। ਸੋ ਪੱਤਰਕਾਰਾਂ ਨੂੰ ਸੰਬੋਧਨ ਕਰਦੇ ਅਮਨ ਅਰੋੜਾ ਨੇ ਕਿਹਾ ਕਿ ਅਸੀਂ ਆਪਣੀਆਂ ਨੀਤੀਆਂ ਕਰਕੇ ਸੱਤਾ ਦੇ ਵਿੱਚ ਆਏ ਹਾਂ। ਉਮੀਦ ਹੈ ਕਿ ਇਹਨਾਂ ਨੀਤੀਆਂ ਨੂੰ ਗੋਗੀਆ ਅੱਗੇ ਲੈ ਕੇ ਜਾਣਗੇ ਤੇ ਪਟਿਆਲਾ ਵਿੱਚ ਬੇਮਿਸਾਲ ਵਿਕਾਸ ਕੀਤਾ ਜਾਵੇਗਾ। ਅਰੋੜਾ ਨੇ ਕਿਹਾ ਕਿ ਆਮ ਆਦਮੀ ਪਾਰਟੀ ਕਦੇ ਵੀ ਪੱਖਪਾਤ ਦੀ ਰਾਜਨੀਤੀ ਨਹੀਂ ਕਰਦੀ ਹੈ। ਭਾਵੇਂ ਆਮ ਆਦਮੀ ਪਾਰਟੀ ਦਾ ਕੌਂਸਲਰ ਹੋਵੇ ਜਾਂ ਕਿਸੇ ਹੋਰ ਪਾਰਟੀ ਦਾ, ਉਸ ਦੇ ਨਾਲ ਹੀ ਲੈ ਕੇ ਚੱਲਿਆ ਜਾਵੇਗਾ। ਤਾਂ ਪਟਿਆਲਾ ਦੀ ਇੱਕ ਇੱਕ ਗਲੀ ਦੇ ਵਿਕਾਸ ਦੇ ਲਈ ਆਮ ਆਦਮੀ ਪਾਰਟੀ ਵੱਲੋਂ ਕੋਈ ਵੀ ਕਮੀ ਨਹੀਂ ਛੱਡੀ ਜਾਵੇਗੀ।
ਅੱਜ ਆਮ ਆਦਮੀ ਪਾਰਟੀ ਦੇ ਸਾਡੇ ਬਹੁਤ ਪੁਰਾਣੇ ਡੈਡੀਕੇਟਿਡ ਵਲੰਟੀਅਰ ਸ਼੍ਰੀ ਕੁੰਦਨ ਗੋਗੀਆ ਜੀ ਨੂੰ ਮੇਅਰ ਔਰ ਹਰਿੰਦਰ ਕੋਹਲੀ ਜੀ ਨੂੰ ਸੀਨੀਅਰ ਡਿਪਟੀ ਮੇਅਰ, ਜਗਦੀਪ ਜੱਗਾ ਜੀ ਨੂੰ ਡਿਪਟੀ ਮੇਅਰ ਪਟਿਆਲਾ ਕਾਰਪੋਰੇਸ਼ਨ ਦਾ, ਉਹਨਾਂ ਨੂੰ ਸਾਰੇ ਸਾਥੀਆਂ ਨੇ ਅਨਅਪੋਜ਼ਡ ਯੂਨੈਨਿਮਸ ਹੈ ਜਿਹੜਾ ਉਹ ਇਲੈਕਟ ਕੀਤਾ। ਮੈਂ ਸਮਝਦਾ ਕਿ ਇਹਦੇ ਨਾਲ ਸਮੁੱਚੇ ਪੰਜਾਬ ਦੇ ਸਮੁੱਚੇ ਪਟਿਆਲਾ ਦੇ ਵਿਕਾਸ ਦੀਆਂ ਲਹਿਰਾਂ ਨੇ ਜਿਹੜੀਆਂ ਉਹ ਸ਼ੁਰੂ ਹੋਣਗੀਆਂ ਔਰ ਆਮ ਆਦਮੀ ਪਾਰਟੀ ਦੇ ਜਿਹੜੇ ਪੁਰਾਣੇ ਵਲੰਟੀਅਰ ਉਹ ਬਹੁਤ ਵੱਡਾ ਮਾਣ ਹੈ। ਇਸ ਤੋਂ ਇਲਾਵਾ ਇਸ ਤੋਂ ਪਹਿਲਾਂ ਵੀ ਕੱਲ 8 ਮਿਊਨਿਸਪਲ ਕੌਂਸਲਾਂ ਦੀ ਸਮੁੱਚੇ ਪੰਜਾਬ ਦੇ ਵਿੱਚ, ਜਿਹਦੇ ਵਿੱਚ ਚੀਮਾ, ਸਨੌਰ, ਘੱਗਾ, ਨਰੋਟ ਜੈਮਲ ਸਿੰਘ, ਮੱਖੂ, ਮੱਲਣ ਵਾਲਾ, 8 ਕਮੇਟੀਆਂ ਦੇ ਵਿੱਚ ਆਲਰੇਡੀ ਕੱਲ ਸਾਡੇ ਪ੍ਰਧਾਨ, ਵਾਈਸ ਪ੍ਰਧਾਨ ਜਿਹੜੇ ਉਹ ਲੱਗ ਚੁੱਕੇ ਨੇ ਤੇ ਅੱਜ ਕਾਰਪੋਰੇਸ਼ਨ ਦੇ ਉੱਪਰ ਮੇਅਰਾਂ ਦੀ ਜੋ ਇਲੈਕਸ਼ਨ ਹੈ ਉਹਦਾ ਪ੍ਰੋਸੈਸ ਸ਼ੁਰੂ ਹੋ ਚੁੱਕਿਆ। ਸੋ ਮੈਂ ਸਮਝਦਾ ਕਿ ਸਮੁੱਚੇ ਪਟਿਆਲਾ ਨੂੰ ਔਰ ਆਮ ਆਦਮੀ ਪਾਰਟੀ ਦੇ ਸਾਰੇ ਸਾਥੀ ਨੂੰ ਬਹੁਤ ਬਹੁਤ ਮੁਬਾਰਕਾਂ।
ਪਟਿਆਲਾ ਅੱਜ ਪਹਿਲਾ ਮੇਅਰ ਹੈ ਜਿਹੜਾ ਆਮ ਆਦਮੀ ਪਾਰਟੀ ਦਾ ਬਣਦਾ ਹੈਗਾ, ਬਾਕੀ ਚਾਰ ਸ਼ਹਿਰਾਂ ਨੂੰ ਲੈ ਕੇ ਕੀ ਸਟੇਟਸ ਹੈ ਹਾਲੇ ਤੱਕ?
ਦੇਖੋ, ਇਸ ਤਰ੍ਹਾਂ ਕਿ ਪਟਿਆਲਾ ਤੋਂ ਅੱਜ ਸ਼ੁਰੂਆਤ ਹੋਈ ਹੈ ਤੇ ਮੈਂ ਮੰਨ ਕੇ ਚੱਲਦਾ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਬਾਕੀ ਸ਼ਹਿਰਾਂ ਦੇ ਵਿੱਚ, ਕਾਰਪੋਰੇਸ਼ਨਾਂ ਦੇ ਵਿੱਚ ਵੀ ਆਮ ਆਦਮੀ ਪਾਰਟੀ ਦੇ ਜਿਹੜੇ ਮੇਅਰ ਨੇ ਉਹ ਬਣਨਗੇ।
ਜਲੰਧਰ, ਲੁਧਿਆਣਾ ਦੇ ਵਿੱਚ ਇੱਕ ਵੱਡੀ ਲੀਡ ਦੇ ਨਾਲ ਤੁਸੀਂ ਅੱਗੇ ਆਏ ਹੋਗੇ, ਉੱਥੇ ਕਦੋਂ ਤੱਕ ਮੇਅਰ ਦਾ ਨਾਮ ਫਾਈਨਲ ਹੋਵੇਗਾ?
ਬੜੀ ਜਲਦੀ ਹੀ ਉੱਥੇ ਵੀ ਹੋਏਗਾ ਜੀ। ਕੱਲ ਨੂੰ ਜਲੰਧਰ ਦੀ ਡੇਟ ਹੈ ਜਿਹੜੀ ਉਹ ਰੱਖੀ ਹੋਈ ਹੈ, ਕੱਲ ਨੂੰ 3 ਵਜੇ। ਕੱਲ ਨੂੰ ਇਹ ਖੁਸ਼ਖਬਰੀ ਤੁਹਾਨੂੰ ਜਲੰਧਰ ਤੋਂ ਵੀ ਸੁਣਾ ਦਾਂਗੇ।
ਭਾਜੀ, ਇੱਕ ਪੰਜਾਬ ਸਰਕਾਰ ਨੇ ਕ੍ਰਿਸ਼ੀ ਮੰਡੀ ਨੀਤੀ ਵੀ ਜਿਹੜੀ ਰੱਦ ਕਰਤੀ ਕੇਂਦਰ ਸਰਕਾਰ ਦੀ, ਕਿਹਾ ਜਾ ਰਿਹਾ ਕਿ ਦੁਬਾਰਾ ਉਹੀ ਕਾਲੇ ਕਾਨੂੰਨ ਥੋਪੇ ਜਾ ਰਹੇ ਨੇ, ਇਸ ਤਰ੍ਹਾਂ ਕੀ ਕਹੋਗੇ?
ਪੰਜਾਬ ਸਰਕਾਰ ਦਾ, ਆਮ ਆਦਮੀ ਪਾਰਟੀ ਦਾ ਸਟੈਂਡ ਪਹਿਲੇ ਦਿਨੋਂ ਬੜਾ ਸਪਸ਼ਟ ਸੀਗਾ, ਹੈਗਾ ਔਰ ਰਹੂਗਾ ਕਿ ਉਹ ਤਿੰਨ ਕਾਲੇ ਕਾਨੂੰਨ ਕੇਂਦਰ ਸਰਕਾਰ ਕਿਸੇ ਵੀ ਰੂਪ ਦੇ ਵਿੱਚ ਤੋੜ ਮਰੋੜ ਕੇ, ਕਿਸੇ ਵੀ ਰੂਪ ਦੇ ਵਿੱਚ ਉਹਨੂੰ ਪੇਸ਼ ਕਰਕੇ ਜੇ ਪੰਜਾਬ ਦੀ ਕਿਸਾਨੀ ਨੂੰ, ਪੰਜਾਬ ਦੇ ਵਪਾਰੀ ਨੂੰ, ਪੰਜਾਬ ਦੇ ਅਰਥਚਾਰੇ ਨੂੰ ਖਤਮ ਕਰਨ ਦੀ ਕੋਸ਼ਿਸ਼ ਕਰੂਗੀ ਤੇ ਉਹ ਸਾਨੂੰ ਮਨਜ਼ੂਰ ਨਹੀਂ ਹੈ। ਉਹਦਾ ਮੂੰਹ ਤੋੜਵਾਂ ਜਵਾਬ ਹੈ ਜਿਹੜਾ ਉਹ ਕੇਂਦਰ ਨੂੰ ਅਸੀਂ ਦਵਾਂਗੇ। ਕੱਲ ਆਲਰੇਡੀ ਪੰਜਾਬ ਸਰਕਾਰ ਅਫੀਸ਼ੀਅਲੀ ਕੇਂਦਰ ਸਰਕਾਰ ਨੂੰ ਕਨਵੇ ਕਰ ਚੁੱਕੀ ਹੈ ਕਿ ਸਾਨੂੰ ਤੁਹਾਡਾ ਇਹ ਖਰੜਾ, ਇਹ ਡਰਾਫਟ ਪਾਲਿਸੀ ਔਨ ਐਗਰੀਕਲਚਰ ਇਹ ਬਿਲਕੁਲ ਨਾਮਨਜ਼ੂਰ ਹੈ। ਪਾਲਿਸੀ ਜਿਹੜੀ ਕਿ ਸਿਰਫ ਔਰ ਸਿਰਫ ਪੰਜਾਬ ਦੇ ਪੰਜਾਬੀਆਂ ਦੇ ਔਰ ਕਿਸਾਨੀ ਦੇ ਵਪਾਰੀਆਂ ਦੇ ਹਿੱਤ ਦੇ ਵਿੱਚ ਹੋਏਗੀ। ਸਿਰਫ ਉਹਨੂੰ ਮਨਜ਼ੂਰੀ ਮਿਲੀ ਹੈ, ਪੰਜਾਬ ਤੋਂ ਹੋਰ ਕਿਸੇ ਨੂੰ ਨਹੀਂ ਮਿਲੀ।
ਗਵਰਨਰ ਸਾਹਿਬ ਨੂੰ ਅੱਜ ਮਿਲਣ ਜਾ ਰਹੇ ਹੋ ਜੀ, ਕੀ ਮੁੱਦਾ ਰਹਿਣ ਵਾਲਾ ਹੈ?
ਗਵਰਨਰ ਸਾਹਿਬ ਨੂੰ ਅਸੀਂ ਇੱਕ ਜੋ ਬਹੁਤ ਵੱਡਾ ਇਸ਼ੂ ਜਿਹੜਾ ਕਿ ਕੱਲ ਆਇਆ ਸੀਗਾ, ਜਿਹਦੇ ਵਿੱਚ ਕੇਂਦਰ ਸਰਕਾਰ ਚੰਡੀਗੜ੍ਹ ਦਾ ਸਟੇਟਸ ਐਡਵਾਈਜ਼ਰ ਤੋਂ ਬਦਲ ਕੇ ਚੀਫ ਸੈਕਟਰੀ ਲਗਾਉਣ ਦੀਆਂ ਕੋਝੀਆਂ ਚਾਲਾਂ ਚੱਲ ਰਹੀ ਹੈ, ਜਿਹਦੇ ਨਾਲ ਪੰਜਾਬ ਜਿਹੜਾ ਕਿ ਇੰਟੈਗਰਲ ਪਾਰਟ ਆਫ ਪੰਜਾਬ ਹੈਗਾ ਚੰਡੀਗੜ੍ਹ, ਉਹਨੂੰ ਢਾਹ ਲਾਉਣ ਦੀ ਕੋਸ਼ਿਸ਼ ਕਰ ਰਹੀ ਹੈ। ਉਸੇ ਸੰਬੰਧ ਦੇ ਵਿੱਚ ਅਸੀਂ ਅੱਜ ਆਪਣਾ ਆਮ ਆਦਮੀ ਪਾਰਟੀ ਔਰ ਪੰਜਾਬ ਸਰਕਾਰ ਵੱਲੋਂ ਪ੍ਰੋਟੈਸਟ ਹੈ ਜਿਹੜਾ ਉਹ ਗਵਰਨਰ ਸਾਹਿਬ ਕੋਲ ਪੇਸ਼ ਕਰਨ ਜਾ ਰਹੇ ਹਾਂ।
ਪਾਰਟੀ ਨੇ ਜ਼ਿੰਮੇਵਾਰੀ ਲਾਈ ਹੈ ਅਰਵਿੰਦ
ਹੂੰ
ਖੜ ਜਾਓ ਯਾਰ, ਕਰ ਰਿਹਾ।
ਕੇਜਰੀਵਾਲ ਸਾਹਿਬ ਸੰਦੀਪ ਪਾਠਕ ਮਨੀਸ਼ ਸਿਸੋਦੀਆ,
ਜੀ ਜੀ ਜੀ
ਬਾਹਰ ਨੀਚੇ ਕਰ ਲਾ।
ਭਗਵੰਤ ਮਾਨ ਸਾਹਿਬ, ਇਹਨਾਂ ਨੇ ਜ਼ਿੰਮੇਵਾਰੀ ਲਾਈ ਹੈ। ਜਿਹੜੀ ਜ਼ਿੰਮੇਵਾਰੀ ਲਾਈ ਹੈ, ਉਹ ਵਧੀਆ ਤਰੀਕੇ ਨਾਲ ਸ਼ਹਿਰ 'ਚ ਵਧੀਆ ਤਰੀਕੇ ਨਾਲ
ਜੀ।
ਬਾਹਰ ਨੀਚੇ ਕਰੇ ਵਾਲੀਬਾਲ।
ਨਿਭਾਵਾਂਗੇ।
ਜੀ ਗੋਗੀਆ ਸਾਹਿਬ, ਕਿਸ ਤਰ੍ਹਾਂ ਦੇਖਦੇ ਹੈਗੇ ਹੋ ਕਿ ਸਭ ਤੋਂ ਜਿਹੜੀ ਹੈਗੀ ਆ ਕਿਆਸਕਾਰੀਆਂ ਲਾਈਆਂ ਸੀ, ਤੁਹਾਡਾ ਨਾਮ ਸਭ ਤੋਂ ਉੱਪਰ ਆ ਰਿਹਾ ਸੀਗਾ, ਕਿਸ ਤਰ੍ਹਾਂ ਦੇਖਦੇ ਹੋ ਤੁਸੀਂ?
Thank you very much. ਇਹ ਪਾਰਟੀ ਹਾਈ ਕਮਾਂਡ ਦਾ ਡਿਸੀਜਨ ਸੀ।
ਗੋਗੀ ਸਾਹਿਬ, ਲੱਗਦਾ ਵਲੰਟੀਅਰ ਪਾਰਟੀ ਨੂੰ ਤੁਸੀਂ ਨਹੀਂ ਤੇ ਲਿਆਇਆ ਅੱਜ ਸ਼ਹਿਰ ਦੇ ਵਿੱਚ, ਤੁਸੀਂ ਉਹ ਕਿੱਥੇ ਮਤਲਬ?
ਦੇਖੋ, ਸਾਰੇ ਆਪਣੇ ਨਾਲ ਸੀਗੇ ਔਰ ਆਪਣੇ ਨਾਲ ਚੱਲਣਗੇ।
ਜੀ ਜੀ ਜੀ
ਮੈਨੂੰ 12 ਸਾਲ ਹੋ ਗਏ ਪਾਰਟੀ ਦੇ ਵਿੱਚ। ਸਾਰੇ ਪੁਰਾਣੇ ਨਵੇਂ ਵਲੰਟੀਅਰ ਜਿਹੜੇ ਆ, ਅਸੀਂ ਨਾਲ ਲੈ ਕੇ ਚੱਲਾਂਗੇ ਔਰ 27 ਦੀ ਅਸੀਂ ਅੱਜ ਤੋਂ ਹੀ ਤੁਹਾਨੂੰ ਦੱਸ ਰਹੇ ਹਾਂ, ਬਹੁਤ ਵਧੀਆ ਕੰਮ ਕਰਾਂਗੇ।
ਜੀ।
ਜੋ ਲੋਕਾਂ ਨੇ ਸੋਚਿਆ ਹੋਇਆ, ਉਹ ਤੋਂ ਵਧੀਆ ਕੰਮ ਕਰਾਂਗੇ, ਕੋਈ ਐਸੀ ਦਿੱਕਤ ਨਹੀਂ।
ਆਪਣੀ ਆਮ ਆਦਮੀ ਪਾਰਟੀ ਦੇ ਸੁਪਰੀਮੋ ਪਾਵਰ ਅਰਵਿੰਦ ਕੇਜਰੀਵਾਲ ਸਾਹਿਬ ਦਾ ਧੰਨਵਾਦ ਕਰਨਾ ਚਾਹੁੰਦਾ ਹਾਂ। ਮੈਂ ਸਾਡੇ ਬਹੁਤ ਹੀ ਮਾਣ ਤੇ ਸਤਿਕਾਰ ਦੇ ਯੋਗ ਸੰਦੀਪ ਪਾਠਕ ਜੀ ਦਾ ਧੰਨਵਾਦ ਕਰਨਾ ਚਾਹੁੰਦਾ, ਸੀਐਮ ਭਗਵੰਤ ਮਾਨ ਸਾਹਿਬ ਦਾ ਧੰਨਵਾਦ ਕਰਨਾ ਚਾਹੁੰਦਾ, ਅਮਨ ਅਰੋੜਾ ਜੀ ਦਾ ਧੰਨਵਾਦ ਕਰਨਾ ਚਾਹੁੰਦਾ, ਸ਼ੈਰੀ ਕਲਸੀ ਜੀ ਦਾ ਧੰਨਵਾਦ ਕਰਨਾ ਚਾਹੁੰਦਾ ਤੇ ਮੈਂ ਆਪਣੇ ਵਾਰਡ ਨੰਬਰ 12 ਦੇ ਲੋਕਾਂ ਦਾ ਧੰਨਵਾਦ ਕਰਨਾ ਚਾਹੁੰਦਾ ਜਿਨ੍ਹਾਂ ਨੇ ਮੈਨੂੰ ਕੌਂਸਲਰ ਚੁਣਿਆ ਤੇ ਆਮ ਆਦਮੀ ਪਾਰਟੀ ਦੇ ਜਿਹੜੇ ਸਾਡੇ ਕੌਂਸਲਰ ਜਿੱਤੇ ਸੀ, ਉਹਨਾਂ ਨੇ ਮੇਰੇ ਉੱਤੇ ਭਰੋਸਾ ਕਰਕੇ ਮੈਨੂੰ ਡਿਪਟੀ ਮੇਅਰ ਬਣਾਇਆ। ਹੁਣ ਸਾਰੇ ਸ਼ਹਿਰ ਦਾ ਮੈਂ ਡਿਪਟੀ ਮੇਅਰ ਹਾਂ। ਸਾਰੇ ਸ਼ਹਿਰ ਨੂੰ ਤੁਹਾਡੇ ਚੈਨਲ ਰਾਹੀਂ ਦੱਸ ਰਿਹਾ ਕਿ ਆਪਾਂ ਰਲ ਮਿਲ ਕੇ ਸ਼ਹਿਰ ਦਾ ਡਿਵੈਲਪਮੈਂਟ ਕਰਾਂਗੇ। ਧੰਨਵਾਦ।